ਵੀਡੀਓ ਦੇਖਣ ਵਾਸਤੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਅੱਜ ਆਪਾਂ ਬਣਾਵਾਂਗੇ ਆਲੂ, ਪਿਆਜ਼ ਤੇ ਭਿੰਡੀਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਆਲੂ ਤੇ ਪਿਆਜ਼ ਤੇ ਭਿੰਡੀ, ਤਿੰਨਾਂ ਚੀਜ਼ਾਂ ਨੂੰ ਕੱਟ ਲਿਆ, ਕੜਾਈ ਲਈ ਹੈ, ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਫਰਾਈ ਕਰਾਂਗੇ ਆਪਾਂ ਆਪਣੀਆਂ ਭਿੰਡੀਆਂ, ਠੀਕ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰਾਂਗੇ ਤੇ ਫਰਾਈ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਬਾਹਰ ਕੱਢ ਲਵਾਂਗੇ ਚੰਗੀ ਤਰ੍ਹਾਂ ਫਰਾਈ ਕਰਕੇ, ਠੀਕ ਹੈ। ਜਦੋਂ ਤੁਹਾਡੀਆਂ ਭਿੰਡੀਆਂ ਫਰਾਈ ਹੋ ਜਾਣਗੀਆਂ ਤੇ ਇਹਨਾਂ ਨੂੰ ਫਰਾਈ ਕਰਨ ਨਾਲ ਕੀ ਹੁੰਦਾ ਕਿ ਤੇਲ ਨਹੀਂ ਛੱਡਦੀਆਂ। ਜ਼ਿਆਦਾ ਤੇਲ 'ਚ ਫਰਾਈ ਕਰਨ ਦੀ ਇਹਨਾਂ ਨੂੰ ਲੋੜ ਨਹੀਂ ਹੈਗੀ ਗੀ, ਤੇ ਬਸ ਥੋੜ੍ਹੇ ਤੇਲ ਦੇ ਵਿੱਚ ਤੁਸੀਂ ਇਕੱਲੀਆਂ ਭਿੰਡੀਆਂ ਸੇਕਣੀਆਂ ਕਹਿ ਲਓ ਜਾਂ ਇਹਨਾਂ ਨੂੰ ਸ਼ੈਲੋ ਫਰਾਈ ਜਿਹੀਆਂ ਕਰਨੀਆਂ ਕਹਿ ਲਓ। ਤੇ ਭਿੰਡੀਆਂ ਦੇਖੋ ਆਪਣੀਆਂ ਫਰਾਈ ਹੋ ਚੁੱਕੀਆਂ, ਇਹਨਾਂ ਨੂੰ ਆਪਾਂ ਕੱਢ ਲਾਂਗੇ। ਇਸੇ ਤੇਲ ਦੇ ਵਿੱਚ ਆਪਾਂ ਜਿਹੜੇ ਆਲੂ ਆਪਣੇ, ਉਹਨਾਂ ਨੂੰ ਵੀ ਫਰਾਈ ਕਰ ਲਾਂਗੇ, ਠੀਕ ਹੈ। ਆਲੂ ਵੀ ਫਰਾਈ ਹੋ ਚੁੱਕੇ ਆ ਤੇ ਆਲੂ ਵੀ ਆਪਾਂ ਹੁਣ ਬਾਹਰ ਕੱਢ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਹੁਣ ਪਿਆਜ਼, ਠੀਕ ਹੈ, ਤੇ ਇਹਨਾਂ ਨੂੰ ਵੀ ਆਪਾਂ ਫਰਾਈ ਕਰਾਂਗੇ, ਠੀਕ ਹੈ। 2 ਤੋਂ 4 ਮਿੰਟ ਆਪਾਂ ਚਲਾਵਾਂਗੇ, ਕਿਉਂਕਿ ਹੁਣ ਜਿਹੜਾ ਤੇਲ ਆ ਬਹੁਤ ਘੱਟ ਰਹਿ ਗਿਆ ਸੀਗਾ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਫਰਾਈ ਕਰਕੇ ਰੱਖੇ ਸੀ ਆਲੂ ਤੇ ਭਿੰਡੀਆਂ ਪਾਤੀਆਂ, ਮਿਰਚ ਪਾਤੀ, ਨਮਕ ਪਾਤਾ, ਹਲਦੀ ਪਾਤੀ ਆ, ਠੀਕ ਆ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਬਹੁਤ ਹੀ ਟੇਸਟੀ ਮਸਾਲੇਦਾਰ ਜਿਹੀਆਂ ਭਿੰਡੀਆਂ ਆਪਣੀਆਂ ਬਣ ਕੇ ਤਿਆਰ ਆ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ ਕਿੰਨੀਆਂ ਵਧੀਆ ਖੁੱਲ੍ਹੀਆਂ ਖੁੱਲ੍ਹੀਆਂ ਆਪਣੀਆਂ ਭਿੰਡੀਆਂ ਬਣੀਆਂ ਏ। ਤੇ ਦੁਪਹਿਰ ਦਾ ਟਾਈਮ ਹੋ ਚੁੱਕਿਆ ਸੀਗਾ ਤੇ ਹੁਣ ਆਪਾਂ ਥੱਕ ਵੀ ਚੁੱਕੇ ਸੀਗੇ ਤੇ ਹੁਣ ਆਪਾਂ ਖਾਂਦੇ ਹਾਂ ਰੋਟੀ, ਠੀਕ ਆ, ਉਹ ਵੀ ਆਲੂ ਭਿੰਡੀ ਦੀ ਸਬਜ਼ੀ ਦੇ ਨਾਲ। ਤੇ ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਏ, please please like, share, comment ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you for watching.